ਸੌ ਪਰਸੈਂਟ ਦੁੱਗਣੀ ਤਿੱਗਣੀ ਸਪੀਡ ਦੇ ਉੱਪਰ ਕੰਮ ਨੇ ਜਿਹੜੇ ਉਹ ਡਿਵੈਲਪਮੈਂਟ ਦੇ ਹੋਣਗੇ ਲੁਧਿਆਣਾ ਦੇ ਵਿੱਚ। ਜਿਹੜੇ ਪੰਜ ਗਾਰੰਟੀਆਂ ਮੈਂ ਦੇ ਕੇ ਗਿਆ ਸੀਗਾ।
ਸਾਡੇ ਸਕੂਲ ਦੇ ਵਿੱਚ ਕੋਈ ਅਜਿਹੀ ਸੁਵਿਧਾ ਅਸੀਂ ਨਹੀਂ ਕਹਿ ਸਕਦੇ ਕਿ ਜੋ ਸਾਡੇ ਕੋਲ ਮੌਜੂਦ ਨਾ ਹੋਵੇ। Physics, chemistry, biology, general science, ਇਹ ਸਾਰੀਆਂ ਸਾਡੀਆਂ ਨਵੀਆਂ ਬਣੀਆਂ ਹੋਈਆਂ ਲੈਬਸ ਨੇ।
ਸਾਡੇ ਸਕੂਲ ਦੇ ਵਿੱਚ ਜਿਹੜੀਆਂ ਗੇਮਸ ਹੁੰਦੀਆਂ ਨੇ, ਉਹਦੇ ਵਿੱਚ ਰੋਜ਼ ਹੀ ਕੋਈ ਨਾ ਕੋਈ ਬੱਚਾ ਕੋਈ ਨਾ ਕੋਈ ਮੈਡਲ ਜਿੱਤ ਕੇ ਆਉਂਦਾ ਹੈ। ਐਂਡ ਸਾਡੇ ਸਕੂਲ ਦਾ ਐਨ ਸੀ ਸੀ ਵੀ ਬਹੁਤ ਵਧੀਆ ਹੈ ਐਂਡ ਸਾਡਾ ਸਕੂਲ ਗਿੱਧੇ ਵਿੱਚ ਵੀ ਸਭ ਤੋਂ ਅੱਗੇ ਹੈ।
ਅੱਜ ਨਾਰਮਲ ਘਰਾਂ ਦੇ ਬੱਚੇ ਜਿਹੜੇ ਕਿ ਬਹੁਤ ਜ਼ਿਆਦਾ ਹਾਈ ਫੀ ਅਫੋਰਡ ਨਹੀਂ ਕਰ ਪਾ ਰਹੇ, ਸਕੂਲ ਆਫ ਐਮੀਨੈਂਸ ਵਿੱਚ ਬੈਠ ਕੇ ਆਪਣੇ ਆਪ ਨੂੰ ਕਿਸੇ ਨਾਲੋਂ ਘੱਟ ਮਹਿਸੂਸ ਨਹੀਂ ਕਰਦੇ।
ਸ਼ਾਨਦਾਰ ਸ਼ਾਨਦਾਰ ਸਰਕਾਰੀ ਸਕੂਲ ਬਣਨ ਲੱਗੇ। ਗਰੀਬੀ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੈ, ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਦੇ ਦਿਓ, ਉਹ ਗਰੀਬੀਆਂ ਚੱਕਣਗੇ ਉਹਨਾਂ ਦੇ ਘਰਾਂ ਦੀਆਂ।
ਸਾਡੇ ਕੋਲ ਪੇਸ ਪੋਰਟਲ ਹੈ, ਜਿਹਦੇ ਵਿੱਚ ਆਪਣੇ ਆਪਣੀ ਜੇਈ ਤੇ ਨੀਟ ਦੀ ਪ੍ਰੈਕਟਿਸ ਵੀ ਕਰਦੇ ਹਾਂ ਤੇ ਆਪਣੇ ਐਗਜ਼ਾਮਸ ਵੀ ਦਿੰਦੇ ਹਾਂ। ਨਾਲ ਹੋ ਨਾਲ ਅਸੀਂ ਆਪਣੀ ਹੋਰ ਐਕਸਟਰਾ ਕਰਿਕੂਲਮ ਐਕਟੀਵਿਟੀਜ਼ ਵਿੱਚ ਵੀ ਪਾਰਟ ਲੈਂਦੇ ਹਾਂ।
ਸ਼ਹਿਰ ਦੇ ਅਸੀਂ ਚੁਣਿੰਦਾ ਪ੍ਰਾਈਵੇਟ ਵੱਡੇ ਸਕੂਲ ਦੇਖਦੇ ਹਾਂ ਤੇ ਮੈਨੂੰ ਲੱਗਦਾ ਉਹਨਾਂ ਕੋਲ ਵੀ ਉਹ ਫੈਸਿਲਿਟੀਆਂ ਨਹੀਂ ਹੈਗੀਆਂ ਜੋ ਸਾਡੇ ਕੋਲ ਮੌਜੂਦ ਨੇ।
ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਸਕੂਲ ਵਿੱਚ ਐਡਮਿਸ਼ਨ ਦਿੱਤੀ।
ਮੈਂ ਇਸ ਸਕੂਲ ਵਿੱਚ ਪੜ੍ਹ ਕੇ ਬਹੁਤ ਜ਼ਿਆਦਾ ਖੁਸ਼ ਹਾਂ।
ਲੁਧਿਆਣਾ ਨੂੰ ਮੈਨੀਫੈਸਟੋ ਜਾਰੀ ਕਰਕੇ ਗਿਆ ਸੀਗਾ, ਉਹਦੇ ਉੱਪਰ ਪ੍ਰਾਇੋਰਟੀ ਦੇ ਉੱਪਰ ਸਾਰੀ ਸਾਰੀ ਟੀਮ ਕੰਮ ਕਰੇਗੀ।
ਕੰਮ ਤਾਂ ਬੱਤੀ ਸਾਲ ਤੋਂ ਮੈਂ ਕਾਉਂਸਲਰ ਲਗਾਤਾਰ ਹੀ ਚੱਲ ਰਿਹਾ ਵਾਂ। ਤਜਰਬਾ ਮੈਂ ਵਰਤਾਂਗੇ, ਹੁਣ ਪਾਵਰ ਵੀ ਮਿਲ ਗਈ ਹੈ ਤੇ ਜਿਹੜੇ ਕੰਮ ਸ਼ਹਿਰ ਦੇ ਡਿਵੈਲਪਮੈਂਟ ਵੱਲ ਸੋਚਣਾ, ਇਕੱਲੇ ਵਾਰਡ ਵੱਲ ਨਹੀਂ ਦੇਖਣਾ, ਸਾਰੇ ਸ਼ਹਿਰ ਦਾ ਭਲਾ ਸੋਚਣਾ ਅਸੀਂ।
ਪੂਰੀ ਤਨਦੇਹੀ ਦੇ ਨਾਲ, ਪੂਰੀ ਇਮਾਨਦਾਰੀ ਨਾਲ ਕੋਸ਼ਿਸ਼ ਕਰਾਂਗੀ ਕਿ ਇਸ ਜ਼ਿੰਮੇਵਾਰੀ ਨੂੰ ਬਖੂਬੀ ਨਿਭਾ ਸਕਾਂ। ਅਸੀਂ ਇਸ ਤੋਂ ਪਹਿਲਾਂ ਦੇਖਦੇ ਹੁੰਦੇ ਸੀ, ਸ਼ਾਇਦ ਆਪ ਫੀਲਡ 'ਚ ਨਹੀਂ ਹੁੰਦੀ ਸੀ, ਉਹਨਾਂ ਦੇ ਹਸਬੈਂਡ ਜਾਂ ਬੇਟੇ ਸਾਰੇ ਕੰਮ ਕਰਦੇ ਸੀ। ਮੈਂ ਜ਼ਰੂਰ ਕਹਾਂਗੀ ਕਿ ਅਗਰ ਉਹ ਆਪ ਮੈਦਾਨ ਦੇ ਵਿੱਚ ਉਤਰ ਕੇ ਕਰਨ ਤਾਂ ਮੈਨੂੰ ਲੱਗਦਾ ਵੀ ਬਹੁਤ ਅੱਛਾ ਜਿਹੜਾ ਉਹ ਕਾਰਜ ਉਹ ਕਰ ਸਕਦੀਆਂ ਨੇ।
ਆ ਸਾਹਮਣੇ ਕੈਮਰੇ ਲੱਗੇ ਨੇ, ਜਿਹਦਾ ਜੀ ਕਹੇ ਇਹਦੇ ਵਿੱਚੋਂ ਕਲਿੱਪਿੰਗ ਕਢਾ ਕੇ ਦੇਖ ਸਕਦਾ ਵੀ ਅੰਦਰ ਕੋਈ ਜਾਤੀ ਜਾਂ ਧੱਕਾ ਤਾਂ ਨਹੀਂ ਹੋਇਆ। ਇੱਕ ਪੂਰੀ ਪਾਰਦਰਸ਼ੀ ਢੰਗ ਨਾਲ ਅਮਨ ਦੇ ਨਾਲ ਜਿਹੜੀ ਇਹ ਚੋਣ ਹੋਈ।
ਇੱਕ ਛੋਟੇ ਜਿਹੇ ਵਰਕਰ ਨੂੰ ਜਿਹੜਾ ਗਲੀਆਂ 'ਚ ਕੰਮ ਕਰਦਾ ਸੀ, ਪੋਸਟਰ ਲਾਉਂਦਾ ਸੀ, ਝੰਡੇ ਲਾਉਂਦਾ ਸੀ, ਅੱਜ ਲੁਧਿਆਣੇ ਦਾ ਡਿਪਟੀ ਮੇਅਰ ਬਣਾਤਾ। ਮੈਂ ਸਾਰੀ ਪਾਰਟੀ ਦਾ ਧੰਨਵਾਦ ਕਰਦਾ। ਤੇ ਜਿਹੜੀ ਰਹੀ ਹੁਣ ਕੰਮ ਦੀ ਗੱਲ, ਦਿਨ ਰਾਤ ਚੌਵੀ ਘੰਟੇ ਪਾਰਟੀ ਨੂੰ, ਲੁਧਿਆਣਾ ਵਾਸੀਆਂ ਨੂੰ ਸਮਰਪਿਤ ਹਾਂ ਜੀ।
ਲੁਧਿਆਣਾ ਨੂੰ ਅੱਜ ਪਹਿਲੀ ਮਹਿਲਾ ਮੇਅਰ ਮਿਲ ਚੁੱਕੀ ਆ, ਤਾਂ ਅਮਨ ਅਰੋੜਾ ਜੀ ਸਾਡੇ ਨਾਲ ਮੌਜੂਦ ਨੇ, ਪਾਰਟੀ ਪ੍ਰਧਾਨ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਪਹਿਲੀ ਲੁਧਿਆਣਾ ਨੂੰ ਮਹਿਲਾ ਮੇਅਰ ਦਿੱਤੀ ਆ, ਹੁਣ ਅੱਗੇ ਕਿਸ ਤਰ੍ਹਾਂ ਦੇ ਪ੍ਰੋਜੈਕਟਾਂ ਨੂੰ ਲੈ ਕੇ ਕੰਮ ਕੀਤਾ ਜਾਣਾ?
ਮੁਬਾਰਕਾਂ ਜੀ ਲੁਧਿਆਣੇ ਨੂੰ, ਲੁਧਿਆਣੇ ਦੀ ਸਾਡੀ ਸਾਰੀਆਂ ਮਾਵਾਂ ਭੈਣਾਂ ਨੂੰ ਕਿ ਪਹਿਲੀ ਵਾਰੀ ਕਿਸੇ ਪਾਰਟੀ ਨੇ ਉਹਨਾਂ ਨੂੰ ਉਹਨਾਂ ਦੇ ਵਿੱਚੋਂ ਇੱਕ ਮਹਿਲਾ ਨੂੰ ਮੇਅਰ ਬਣਾਇਆ। ਸੋ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਸਰ, ਹੁਣ ਪ੍ਰੋਜੈਕਟ ਜਿਹੜੇ ਲੁਧਿਆਣਾ ਦੇ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਕੰਮ ਜਿਹੜੇ ਨਵੇਂ ਕੀਤੇ ਜਾਣਗੇ?
ਸੌ ਪਰਸੈਂਟ ਦੁੱਗਣੀ ਤਿੱਗਣੀ ਸਪੀਡ ਦੇ ਉੱਪਰ ਕੰਮ ਨੇ ਜਿਹੜੇ ਉਹ ਡਿਵੈਲਪਮੈਂਟ ਦੇ ਹੋਣਗੇ ਲੁਧਿਆਣਾ ਦੇ ਵਿੱਚ।
ਕੀ ਨਵੇਂ ਪ੍ਰੋਜੈਕਟ ਜਿਹੜੀ ਆਮ ਆਦਮੀ ਪਾਰਟੀ ਲੁਧਿਆਣਾ ਦੇ ਵਿੱਚ ਲੈ ਕੇ ਆ ਰਹੀ ਹੈ, ਕੁਝ ਇਸ ਤਰ੍ਹਾਂ ਦੇ ਕੁਝ?
ਅਸੀਂ ਇਹ ਤਾਂ ਖੈਰ ਸਾਰੀ ਜਿਹੜੀ ਨਵੀਂ ਟੀਮ ਹੈ ਉਹ ਬੈਠ ਕੇ ਪਲਾਨ ਕਰੇਗੀ। ਸਰਕਾਰ ਦੇ ਮਾਈਂਡ ਦੇ ਵਿੱਚ ਵੀ ਕਾਫੀ ਪਲਾਨਸ ਨੇ ਔਰ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪੰਜ ਗਾਰੰਟੀਆਂ ਮੈਂ ਦੇ ਕੇ ਗਿਆ ਸੀਗਾ, ਲੁਧਿਆਣਾ ਨੂੰ ਮੈਨੀਫੈਸਟੋ ਜਾਰੀ ਕਰਕੇ ਗਿਆ ਸੀਗਾ, ਉਹਦੇ ਉੱਪਰ ਪ੍ਰਾਇੋਰਟੀ ਦੇ ਉੱਪਰ ਸਾਰੀ ਸਾਰੀ ਟੀਮ ਕੰਮ ਕਰੇਗੀ।
ਸਰ, ਲੁਧਿਆਣਾ ਇੱਕ ਬੁੱਢਾ ਦਰਿਆ ਬੜੀ ਵੱਡੀ ਸਮੱਸਿਆ ਹੈਗੀ ਆ, ਸੰਤ ਸੀਚੇਵਾਲ ਲਗਾਤਾਰ ਇੱਥੇ ਕੰਮ ਕਰ ਰਹੇ ਨੇ, ਤਾਂ ਕਦੋਂ ਤੱਕ ਇਹ ਦਰਿਆ ਨੂੰ ਜਿਹੜਾ ਸਾਫ਼ ਕੀਤਾ ਜਾਵੇਗਾ? ਕੁਝ ਆਮ ਆਦਮੀ ਪਾਰਟੀ ਦਾ ਕੋਈ ਟਾਰਗੇਟ ਕੁਝ?
ਦੇਖੋ, ਮੈਂ ਕਦੇ ਹਵਾਈ ਗੱਲ ਨਹੀਂ ਕੀਤੀ ਹੈਗੀ। ਇਹ ਪੰਜਾਂ ਪੁਆਇੰਟਾਂ ਦੇ ਵਿੱਚ ਸਾਡਾ ਇਹ ਪੁਆਇੰਟ ਵੀ ਸੀਗਾ, ਗਾਰੰਟੀ ਸੀਗੀ। ਹੁਣ ਉਹਨੂੰ ਪ੍ਰੈਕਟੀਕਲੀ ਕਿਵੇਂ ਔਰ ਕਦੋਂ ਤੱਕ ਐਗਜ਼ੀਕਿਊਟ ਸ਼ੁਰੂ ਹੋਏਗਾ, ਐਗਜ਼ੀਕਿਊਸ਼ਨ ਉਹਦੇ ਉੱਪਰ ਤੇ ਕਦੋਂ ਤੱਕ ਕੰਪਲੀਟ ਹੋ ਜਾਏਗਾ, ਇਹ ਸਾਰੀ ਸਾਰੀ ਮੇਅਰ ਔਰ ਸਾਰੀ ਟੀਮ ਦੇ ਨਾਲ ਬੈਠ ਕੇ ਕਰਨਗੇ ਤੇ ਬੜੀ ਜਲਦੀ ਇਹ ਮਸਲਾ ਵੀ ਹੱਲ ਕਰਾਂਗੇ।
ਤਾਂ ਬਿਲਕੁਲ ਜਿਵੇਂ ਕਿ ਅਮਨ ਅਰੋੜਾ ਨੇ ਜਿਹਨਾਂ ਨਾਲ ਗੱਲਬਾਤ ਕੀਤੀ ਆ, ਤਾਂ ਪਹਿਲੀ ਮਹਿਲਾ ਮੇਅਰ ਜਿਹੜੀ ਆ ਲੁਧਿਆਣਾ ਨੂੰ ਮਿਲੀ ਹੈਗੀ ਆ, ਤਾਂ ਉਸ ਨੂੰ ਅੱਜ ਸਹੁੰ ਵੀ ਚੁਕਾਈ ਗਈ ਆ। ਤਾਂ ਨਾਲ ਦੀ ਨਾਲ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਉਹਨਾਂ ਨੂੰ ਸਹੁੰ ਚੁਕਾਈ ਗਈ ਆ। ਤਾਂ ਬਹੁਤ ਸਾਰੇ ਆਗੂ ਜਿਹੜੇ ਨੇ ਪਾਰਟੀ ਦੇ ਇੱਥੇ ਪਹੁੰਚੇ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਨਾਲ ਦੀ ਨਾਲ ਅਸੀਂ ਗੱਲਬਾਤ ਵੀ ਅਸੀਂ ਕਰ ਰਹੇ ਹੈਗੇ ਆ। ਤਾਂ ਅੱਜ ਇਹ ਫਾਈਨਲ ਜਿਹੜਾ ਵਾ ਸਹੁੰ ਚੁਕਾਈ ਗਈ ਆ। ਤਾਂ ਡਿਪਟੀ ਮੇਅਰ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ, ਸੀਨੀਅਰ ਡਿਪਟੀ ਮੇਅਰ, ਸਾਡੇ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਮਹਿਲਾ ਮੇਅਰ ਦਿੱਤੀ ਹੈ, ਨਾਲ ਦੀ ਨਾਲ ਤੁਹਾਨੂੰ ਵੀ ਸਹੁੰ ਚੁਕਾਈ ਗਈ ਹੈ ਸੀਨੀਅਰ ਡਿਪਟੀ ਮੇਅਰ ਵਜੋਂ, ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੇ ਪ੍ਰੋਜੈਕਟ ਨੂੰ ਲੈ ਕੇ?
ਮੈਂ ਅਰਵਿੰਦ ਕੇਜਰੀਵਾਲ ਜੀ, ਰਾਘਵ ਚੱਢਾ ਜੀ, ਸਾਰੇ ਹਾਈ ਕਮਾਂਡ, ਭਗਵੰਤ ਮਾਨ ਸੀਐਮ ਸਾਹਿਬ, ਸੂਬਾ ਪ੍ਰਧਾਨ ਜੀ ਆਏ ਹੋਏ, ਅਮਨ ਅਰੋੜਾ ਜੀ, ਸ਼ੈਰੀ ਜੀ, ਸਾਰੇ ਲੁਧਿਆਣੇ ਦੇ ਐਮਐਲਏ, ਸਾਰੀ ਸਮੁੱਚੀ ਟੀਮ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਕੰਮ ਕਰਨ ਦਾ, ਕਿਉਂਕਿ ਕੰਮ ਤਾਂ ਪੱਚੀ ਸਾਲ ਤੋਂ ਮੈਂ ਕਾਉਂਸਲਰ ਲਗਾਤਾਰ ਹੀ ਚੱਲ ਰਿਹਾ ਵਾਂ। ਤਜਰਬਾ ਮੈਂ ਵਰਤਾਂਗੇ, ਹੁਣ ਪਾਵਰ ਵੀ ਮਿਲ ਗਈ ਹੈ ਤੇ ਜਿਹੜੇ ਕੰਮ ਸ਼ਹਿਰ ਦੇ ਡਿਵੈਲਪਮੈਂਟ ਵੱਲ ਸੋਚਣਾ, ਇਕੱਲੇ ਵਾਰਡ ਵੱਲ ਨਹੀਂ ਦੇਖਣਾ, ਸਾਰੇ ਸ਼ਹਿਰ ਦਾ ਭਲਾ ਸੋਚਣਾ ਅਸੀਂ ਤੇ ਸ਼ਹਿਰ ਵੱਲ ਲੱਗਾਂਗੇ।
ਕੋਈ ਟੀਚਾ ਲੈ ਕੇ ਜਾ ਰਹੇ ਹੋ ਕਿ ਇੰਨੀ ਦੇਰ ਤੱਕ ਸ਼ਹਿਰ ਦੀ ਡਿਵੈਲਪਮੈਂਟ ਅਸੀਂ ਪੂਰੀ ਜਿਹੜੀ ਹੈ ਕਰਾਂਗੇ ਅਸੀਂ ਇਹਨੂੰ?
ਇਹ ਹੁਣ ਬੈਠ ਕੇ ਸਾਰਾ ਸਟੱਡੀ ਕਰਾਂਗੇ ਮੇਅਰ ਨਾਲ ਤੇ ਡਿਪਟੀ ਮੇਅਰ, ਸ਼ਹਿਰ ਦਾ ਅਸੀਂ ਮਤਲਬ ਤੁਹਾਨੂੰ ਨਜ਼ਰ ਆਊਗਾ ਵੀ ਕਿਹੜੀ ਟੀਮ ਬਣੀ ਆ ਤੇ ਕੁਝ ਕਰ ਰਹੀ ਹੈ।
ਬਿਲਕੁਲ, ਇਹ ਤਸਵੀਰਾਂ ਨੇ, ਅਸੀਂ ਗੱਲਬਾਤ ਕਰ ਰਹੇ ਹਾਂ ਤਾਂ ਸੀਨੀਅਰ ਡਿਪਟੀ ਮੇਅਰ ਉਹਨਾਂ ਨਾਲ ਗੱਲਬਾਤ ਕੀਤੀ ਹੈ, ਤਾਂ ਕਹਿ ਰਹੇ ਨੇ ਕਿ ਪੂਰੇ ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ ਕੰਮ ਜਿਹੜੇ ਨੇ ਉਹ ਕੀਤੇ ਜਾਣਗੇ। ਤਾਂ ਇੱਧਰ ਜੋ ਮੇਅਰ ਚੁਣੇ ਗਏ ਨੇ, ਪ੍ਰਿੰਸੀਪਲ ਇੰਦਰਜੀਤ ਕੌਰ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਅੱਜ ਸਹੁੰ ਚੁਕਾਈ ਗਈ ਆ, ਨਾਲ ਦੀ ਨਾਲ ਜੋ ਪਚਾਨਵੇਂ ਕੌਂਸਲਰ ਜਿਹੜੇ ਚੁਣੇ ਗਏ ਨੇ ਉਹਨਾਂ ਨੂੰ ਸਹੁੰ ਚੁਕਾਈ ਗਈ ਆ। ਤਾਂ ਗੱਲਬਾਤ ਕਰਨ, ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਅੱਜ ਸਹੁੰ ਚੁਕਾਈ ਗਈ ਆ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਪਹਿਲੀ ਮੇਰਾ ਜੀ?
ਜੀ, ਧੰਨਵਾਦ ਉਸ ਪਰਮਾਤਮਾ ਦਾ ਜਿਨੇ ਇਸ ਲਾਇਕ ਸਮਝਿਆ ਔਰ ਆਪਣੀ ਇਸ ਨਿਮਾਣੀ ਬੱਚੀ ਨੂੰ ਇਹਨਾਂ, ਮੈਂ ਕਹਿ ਸਕਦੀ ਹਾਂ, ਸਿਹਰਾ ਸਿਹਰਾ ਸਜਾਇਆ ਆ। ਔਰ ਸਭ ਤੋਂ ਵੱਧ ਕੇ ਧੰਨਵਾਦ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ, ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਜੀ ਦਾ, ਸੀਐਮ ਭਗਵੰਤ ਮਾਨ ਜੀ ਦਾ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਦਾ, ਸਾਰੇ ਹੀ ਕੌਂਸਲਰ ਸਾਹਿਬਾਨਾਂ ਦਾ ਔਰ ਸਾਰੇ ਹੀ ਐਮਐਲਏ ਸਾਹਿਬਾਨਾਂ ਦਾ, ਮੰਤਰੀ ਸਾਹਿਬਾਨਾਂ ਨੇ ਜਿਨ੍ਹਾਂ ਨੇ ਇਸ ਲਾਇਕ ਸਮਝਿਆ ਔਰ ਅੱਜ ਮੇਅਰ ਦੀ ਚੋਣ ਕਰਵਾ ਕੇ ਅੱਜ ਇਸ ਪਦਵੀ ਦੇ ਉੱਤੇ ਪਹੁੰਚਾਇਆ। ਔਰ ਮੈਂ ਪੂਰੀ ਤਨਦੇਹੀ ਦੇ ਨਾਲ, ਪੂਰੀ ਇਮਾਨਦਾਰੀ ਨਾਲ ਕੋਸ਼ਿਸ਼ ਕਰਾਂਗੀ ਕਿ ਇਸ ਜ਼ਿੰਮੇਵਾਰੀ ਨੂੰ ਬਖੂਬੀ ਨਿਭਾ ਸਕਾਂ।
ਕੋਈ ਗੱਲਬਾਤ ਹੋਈ ਸੀ ਇਸ ਤੋਂ ਪਹਿਲਾਂ ਕੋਈ ਪਾਰਟੀ ਪ੍ਰਧਾਨ ਨੇ ਕਿਸੇ ਕਿਸੇ ਨਾਲ?
ਨਹੀਂ ਜੀ, ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਸੀ।
ਇੱਥੇ ਆ ਕੇ ਪਤਾ ਲੱਗਿਆ ਕਿ ਮੇਰੇ
ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਹਿਲਾਵਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਮੁੱਦੇ, ਮੈਡਮ ਮੈਡਮ ਮਹਿਲਾਵਾਂ ਨੂੰ ਲੈ ਤਾਂ ਇਹ ਜਿਵੇਂ ਕਿ ਗੱਲਬਾਤ ਕਰ ਰਹੇ ਹਾਂ ਅਸੀਂ, ਤਾਂ ਮਹਿਲਾਵਾਂ ਨੂੰ ਲੈ ਕੇ ਮੈਡਮ ਕਿਸ ਤਰ੍ਹਾਂ ਹੁਣ ਲੁਧਿਆਣਾ ਦੇ ਵਿੱਚ ਤੁਸੀਂ ਹੋਰ ਕੋਈ ਖਾਸ ਕੰਮ ਕਰਨ ਜਾ ਰਹੇ ਹੋ?
ਬਿਲਕੁਲ, ਸਾਡੀਆਂ ਜਿਹੜੀਆਂ ਮਹਿਲਾਵਾਂ ਭੈਣਾਂ ਨੇ, ਜਿਹੜੀਆਂ ਅਸੀਂ ਇਸ ਤੋਂ ਪਹਿਲਾਂ ਦੇਖਦੇ ਹੁੰਦੇ ਸੀ ਸ਼ਾਇਦ ਆਪ ਫੀਲਡ 'ਚ ਨਹੀਂ ਹੁੰਦੀ ਸੀ, ਉਹਨਾਂ ਦੇ ਹਸਬੈਂਡ ਜਾਂ ਬੇਟੇ ਸਾਰੇ ਕੰਮ ਕਰਦੇ ਸੀ। ਮੈਂ ਜ਼ਰੂਰ ਕਹਾਂਗੀ ਕਿ ਅਗਰ ਉਹ ਆਪ ਮੈਦਾਨ ਦੇ ਵਿੱਚ ਉਤਰ ਕੇ ਕਰਨ ਤਾਂ ਮੈਨੂੰ ਲੱਗਦਾ ਵੀ ਬਹੁਤ ਅੱਛਾ ਜਿਹੜਾ ਉਹ ਕਾਰਜ ਉਹ ਕਰ ਸਕਦੀਆਂ ਨੇ। ਔਰ ਮੈਂ ਬਸ ਧੰਨਵਾਦ ਕਰਾਂਗੀ ਸਾਰਿਆਂ ਦਾ ਹੀ ਕਿ ਆਪਾਂ ਆਓ ਸਾਰੇ ਜਾਣੇ ਇਕੱਠੇ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੀਏ ਤੇ ਲੁਧਿਆਣੇ ਨੂੰ ਨੰਬਰ ਇੱਕ ਸ਼ਹਿਰ ਬਣਾ ਸਕੀਏ। ਧੰਨਵਾਦ।
ਟੀਚਾ ਲੁਧਿਆਣੇ ਦਾ ਕੋਈ ਖਾਸ ਟੀਚਾ, ਕੋਈ ਖਾਸ ਟੀਚਾ ਜਿਹੜਾ ਲੁਧਿਆਣੇ ਨੂੰ ਡਿਵੈਲਪਮੈਂਟ ਨੂੰ ਲੈ ਕੇ?
ਜ਼ੋਨ ਏ ਚੱਲੀਏ, ਲੇਟ ਹੋ ਰਿਹਾ ਹੈ, ਜ਼ੋਨ ਏ ਚ ਆ ਜਾਓ।
ਕੋਈ ਖਾਸ ਟੀਚਾ ਦੱਸ ਦਿਓ।
ਹਾਂਜੀ।
ਤਸਵੀਰ ਤਾਂ ਤਸਵੀਰਾਂ ਨੇ ਗੁਲਦਸਤੇ ਮਿਲ ਰਹੇ ਨੇ ਕਿਉਂਕਿ ਮੇਅਰ ਜਿਹੜੇ ਮਹਿਲਾ ਮੇਅਰ ਜਿਹੜੇ ਬਣਾਏ ਗਏ ਨੇ। ਮੈਡਮ, ਕੋਈ ਖਾਸ ਟੀਚਾ ਦੱਸ ਦਿਓ ਲੁਧਿਆਣੇ ਦੇ। ਤਾਂ ਇਹ ਗੱਲਬਾਤ ਜਿਹੜੀ ਆ ਨਾਲ ਦੀ ਨਾਲ ਅਸੀਂ ਕਰ ਰਹੇ ਹੈਗੇ ਆ। ਤਾਂ ਤਸਵੀਰਾਂ ਨੇ ਜੋ ਪਹਿਲੀ ਮਹਿਲਾ ਮੇਅਰ ਜਿਹੜੀ ਆ ਲੁਧਿਆਣਾ ਨੂੰ ਮਿਲੀ ਹੈਗੀ ਆ, ਤਾਂ ਉਸ ਦੇ ਨਾਲ ਨਾਲ deputy mayor, senior deputy mayor ਜਿਹੜੇ ਨੇ ਉਹ ਬਣਾਏ ਗਏ ਨੇ। ਤਾਂ ਤਸਵੀਰਾਂ ਨੇ, ਕੈਬਨਿਟ ਮੰਤਰੀ ਇੱਥੇ ਪਹੁੰਚੇ ਸੀਗੇ, ਪੰਜਾਬ ਪ੍ਰਧਾਨ ਅਮਨ ਅਰੋੜਾ ਉਹ ਸੀਗੇ, ਤਾਂ ਪ੍ਰਿੰਸ ਜੋਰ ਜਿਨ੍ਹਾਂ ਨੂੰ ਡਿਪਟੀ ਮੇਅਰ ਬਣਾਇਆ ਗਿਆ ਵਾ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵਕਤ ਜਸ਼ਨ ਜਿਹੜਾ ਵਾ ਮਨਾਇਆ ਜਾ ਰਿਹਾ ਵਾ, ਢੋਲ ਵੱਜ ਰਹੇ ਨੇ, ਮਿਠਾਈਆਂ ਵੰਡੀਆਂ ਜਾ ਰਹੀਆਂ ਨੇ। ਤਾਂ ਇਹ deputy mayor, senior deputy mayor ਅਤੇ ਮੇਅਰ ਦੀ ਚੋਣ ਹੋ ਚੁੱਕੀ ਆ। ਆਮ ਆਦਮੀ ਪਾਰਟੀ ਨੇ ਆਪਣਾ ਮੇਅਰ ਜਿਹੜਾ ਵਾ ਉਹ ਚੁਣ ਲਿੱਤਾ ਵਾ। ਤਾਂ ਇਸ ਵਕਤ ਖੁਸ਼ੀ ਜਿਹੜੀ ਆ ਹਰ ਪਾਸੇ ਨਜ਼ਰ ਆ ਰਹੀ ਆ। ਤਾਂ ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ ਕਈ ਕੰਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਕੈਬਨਿਟ ਮੰਤਰੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਨਾਲ ਦੀ ਨਾਲ ਅਸੀਂ ਤਸਵੀਰਾਂ ਦਿਖਾਵਾਂਗੇ। ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ।
ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵਕਤ, ਜਸ਼ਨ ਦੀਆਂ ਤਸਵੀਰਾਂ ਨੇ, ਹਰ ਪਾਸੇ ਢੋਲ ਵੱਜ ਰਹੇ ਨੇ। ਤਾਂ ਜੋ ਮੇਅਰ ਦੀ ਚੋਣ ਆ ਉਹ ਹੋਈ ਆ। ਲੁਧਿਆਣਾ ਨੂੰ ਪਹਿਲੀ ਮੇਅਰ, ਮਹਿਲਾ ਮੇਅਰ ਉਹ ਮਿਲੀ ਹੈਗੀ ਆ। ਪ੍ਰਿੰਸੀਪਲ ਇੰਦਰਜੀਤ ਕੌਰ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ ਸੀਗੇ, ਕਈ ਸਾਲਾਂ ਤੋਂ ਆਮ ਆਦਮੀ ਪਾਰਟੀ ਦੇ ਲਈ ਕੰਮ ਕਰ ਰਹੇ ਸੀਗੇ, ਤਾਂ ਅੱਜ ਉਹਨਾਂ ਦੀ ਚੋਣ ਹੋਈ, ਉਹਨਾਂ ਨੂੰ ਮੇਅਰ ਬਣਾਇਆ ਗਿਆ। ਉਸ ਦੇ ਨਾਲ ਨਾਲ ਸੀਨੀਅਰ ਡਿਪਟੀ ਮੇਅਰ ਬਣਾਏ ਗਏ ਨੇ। ਛੇ ਵਾਰ ਦੇ ਕੌਂਸਲਰ ਰਹੇ ਨੇ ਅਸ਼ੋਕ ਪ੍ਰਾਸ਼ਰ ਪੱਪੀ, ਉਹਨਾਂ ਦੇ ਬ੍ਰਦਰ ਨੇ, ਉਹਨਾਂ ਨੂੰ ਬਣਾਇਆ ਗਿਆ ਵਾ। ਇਸ ਤੋਂ ਇਲਾਵਾ ਡਿਪਟੀ ਮੇਅਰ ਦੀ ਚੋਣ ਕੀਤੀ ਗਈ ਆ। ਪ੍ਰਿੰਸ ਜੋਹਰ ਜਿਹੜੇ ਨੇ ਉਹਨਾਂ ਨੂੰ ਡਿਪਟੀ ਮੇਅਰ ਬਣਾਇਆ ਗਿਆ ਵਾ। ਤਾਂ ਲੁਧਿਆਣੇ ਦੀ ਡਿਵੈਲਪਮੈਂਟ ਨੂੰ ਲੈ ਕੇ ਜਿਹੜੇ ਸਵਾਲ ਲਗਾਤਾਰ ਉੱਠ ਰਹੇ ਸੀਗੇ, ਤਾਂ ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਗਿਆ ਕਿ ਜਲਦ ਇਹ ਕੰਮ ਜਿਹੜੇ ਨੇ ਪੂਰੇ ਕੀਤੇ ਜਾਣਗੇ। ਅਮਨ ਅਰੋੜਾ ਵੱਲੋਂ ਵੀ ਕਿਹਾ ਗਿਆ ਕਿ ਪੰਜ ਜਿਹੜੇ ਨੇ ਪ੍ਰੋਜੈਕਟ, ਜਿਹੜੇ ਨੇ ਅਹਿਮ ਪ੍ਰੋਜੈਕਟ ਨੇ ਲੁਧਿਆਣੇ ਦੇ, ਉਹਨਾਂ ਦੇ ਉੱਤੇ ਪਹਿਲ ਦੇ ਆਧਾਰ ਦੇ ਉੱਤੇ ਕੰਮ ਕੀਤਾ ਜਾਵੇਗਾ। ਤਾਂ ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇੱਧਰ ਸਰੋਪੇ ਪਾਏ ਜਾ ਰਹੇ ਨੇ। ਤਾਂ ਇਹ ਸਨਮਾਨ ਦੀਆਂ ਤਸਵੀਰਾਂ ਨੇ, ਸਨਮਾਨ ਕੀਤਾ ਜਾ ਰਿਹਾ। ਲੁਧਿਆਣੇ ਦੇ ਪ੍ਰੋਜੈਕਟਾਂ ਨੂੰ ਲੈ ਕੇ ਅਹਿਮ ਜੋ ਗੱਲਾਂ ਸੀਗੀਆਂ ਉਹ ਕੀਤੀਆਂ ਗਈਆਂ ਨੇ। ਉਹ ਕਿਹਾ ਗਿਆ ਕਿ ਬੁੱਢਾ ਦਰਿਆ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈਗੀ ਆ, ਉਹ ਸਮੱਸਿਆ ਜਿਹੜੀ ਆ ਖਤਮ ਕੀਤੀ ਜਾਵੇਗੀ। ਤਾਂ ਲੁਧਿਆਣਾ ਦੇ ਵਿੱਚ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਡਿਪਟੀ ਮੇਅਰ ਪ੍ਰਿੰਸ ਜੋਹਰ, ਉਹਨਾਂ ਨਾਲ ਗੱਲਬਾਤ। ਭਾਜੀ, ਕਿਸ ਤਰ੍ਹਾਂ ਦੇਖਦੇ?
ਲਾਡੀ ਬਾਈ ਪੈਰੀ ਪੈਂਦੇ ਜੀ।
ਮੁਬਾਰਕਾਂ ਮਿਲ ਰਹੀਆਂ ਨੇ, ਫੋਨ ਤੇ ਵਧਾਈਆਂ ਮਿਲ ਰਹੀਆਂ ਨੇ। ਤਾਂ ਵਿਧਾਇਕ ਕੁਲਵੰਤ ਸਿੱਧੂ ਜਿਹੜੇ ਨੇ ਉਹ ਸਨਮਾਨ ਕਰ ਰਹੇ ਨੇ।
ਆਜੋ ਵੀ ਆਜੋ ਸ਼ੁਰੂ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਮੇਅਰ ਦੀ ਚੋਣ ਹੋ ਗਈ ਹੈ, ਡਿਪਟੀ ਮੇਅਰ ਬਣਾਤਾ ਸੀ ਨੇ, ਡਿਪਟੀ ਮੇਅਰ ਨਾਲ ਪਚਾਨਵੇਂ ਕੌਂਸਲਰ ਸਹੁੰ ਚੁਕਾਤੀ ਆ?
ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ, ਕਿਉਂਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਵਿਰੋਧੀਆਂ ਦੇ ਮੂੰਹ ਤੇ ਇੱਕ ਇੱਕ ਕਰਾਰੀ ਚਪੇੜ ਹੈ ਜਿਹੜੇ ਕਹਿੰਦੇ ਸੀ ਵੀ ਇਹ ਆਮ ਆਦਮੀ ਪਾਰਟੀ ਨਹੀਂ, ਇਹ ਹੁਣ ਖਾਸ ਬਣ ਗਈ, ਇਹ ਵਰਕਰਾਂ ਨੂੰ ਮਾਰਦੀ ਹੈ, ਭਾਈ ਭਤੀਜਾਵਾਦ ਨੂੰ ਅੱਗੇ ਲਿਆਉਂਦੀ ਹੈ। ਆ ਉਹਦੀ ਮਿਸਾਲ ਬੀਬੀ ਇੰਦਰਜੀਤ ਕੌਰ ਜੀ ਤੇ ਪ੍ਰਿੰਸ ਜੌਹਰ ਜੀ ਮੇਰੇ ਜਿਹੜੇ ਹਲਕੇ ਤੋਂ ਨੇ, ਉਹਨਾਂ ਨੂੰ ਬਣਾ ਕੇ ਅੱਜ ਉਹਨਾਂ ਲੋਕਾਂ ਨੂੰ ਮੈਂ ਕਹਿੰਦਾ ਗੱਲ ਕਰਨ ਲਈ ਉਹਨਾਂ ਦੇ ਮੂੰਹ ਜਿਹੜੇ ਨੇ ਬੰਦ ਹੋ ਚੁੱਕੇ ਨੇ। ਇੱਥੇ ਅੰਦਰ ਵੀ ਰੌਲਾ ਪਾਉਂਦੇ ਸੀ ਵੀ ਸੁਣਦੇ ਨਹੀਂ, ਕੋਈ ਕਰਦੇ ਨਹੀਂ, ਪਰ ਆ ਸਾਹਮਣੇ ਕੈਮਰੇ ਲੱਗੇ ਨੇ, ਜਿਹਦਾ ਜੀ ਕਹੇ ਇਹਦੇ ਵਿੱਚੋਂ ਕਲਿੱਪਿੰਗ ਕਢਾ ਕੇ ਦੇਖ ਸਕਦਾ ਵੀ ਅੰਦਰ ਕੋਈ ਜਾਤੀ ਜਾਂ ਧੱਕਾ ਤਾਂ ਨਹੀਂ ਹੋਇਆ। ਇੱਕ ਪੂਰੀ ਪਾਰਦਰਸ਼ੀ ਢੰਗ ਨਾਲ ਅਮਨ ਦੇ ਨਾਲ ਜਿਹੜੀ ਚੋਣ ਹੋਈ ਹੈ।
ਬਿਲਕੁਲ ਚੋਣ ਹੋਈ ਹੈ। ਸਰ, ਕਿਸ ਤਰ੍ਹਾਂ ਦੇਖਦੇ ਹੋ ਹੁਣ ਡਿਪਟੀ ਮੇਅਰ ਦੇ ਵਜੋਂ ਤੁਸੀਂ ਹੁਣ ਅਹੁਦਾ ਸੰਭਾਲ ਲਿਆ ਵਾ, ਲੁਧਿਆਣੇ ਦੀ ਡਿਵੈਲਪਮੈਂਟ ਨੂੰ ਲੈ ਕੇ ਕਿਸ ਤਰ੍ਹਾਂ ਹੁਣ ਕੰਮ ਕੀਤੇ ਜਾਣਗੇ?
ਦੇਖੋ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ ਵੱਡੇ ਵੀਰ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਐਮਐਲਏ ਹਲਕਾ ਆਤਮਨਗਰ ਤੋਂ, ਜਿਨ੍ਹਾਂ ਨੇ ਆਪਣੇ ਭਰਾ ਛੋਟੇ ਬੱਚੇ ਤੇ ਵਿਸ਼ਵਾਸ ਜਤਾਇਆ। ਸਾਰੀ ਆਮ ਆਦਮੀ ਪਾਰਟੀ, ਸਾਰੀ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ, ਸੀਐਮ ਸਾਹਿਬ ਦਾ ਕਰਦਾ। ਇੱਕ ਛੋਟੇ ਜਿਹੇ ਵਰਕਰ ਨੂੰ ਜਿਹੜਾ ਗਲੀਆਂ 'ਚ ਕੰਮ ਕਰਦਾ ਸੀ, ਪੋਸਟਰ ਲਾਉਂਦਾ ਸੀ, ਝੰਡੇ ਲਾਉਂਦਾ ਸੀ, ਅੱਜ ਲੁਧਿਆਣੇ ਦਾ ਡਿਪਟੀ ਮੇਅਰ ਬਣਾਤਾ। ਮੈਂ ਸਾਰੀ ਪਾਰਟੀ ਦਾ ਧੰਨਵਾਦ ਕਰਦਾ। ਤੇ ਜਿਹੜੀ ਰਹੀ ਹੁਣ ਕੰਮ ਦੀ ਗੱਲ, ਦਿਨ ਰਾਤ ਚੌਵੀ ਘੰਟੇ ਪਾਰਟੀ ਨੂੰ, ਲੁਧਿਆਣਾ ਵਾਸੀਆਂ ਨੂੰ ਸਮਰਪਿਤ ਹਾਂ ਜੀ, ਦਿਨ ਰਾਤ ਚੌਵੀ ਘੰਟੇ।
ਲੁਧਿਆਣਾ ਦਾ ਕੋਈ ਮੇਨ ਪ੍ਰੋਜੈਕਟ ਜਿਹੜਾ ਜਿਸ ਦੇ ਉੱਤੇ ਕੰਮ ਕੀਤਾ ਜਾਵੇਗਾ, ਕੋਈ ਸੋਚਿਆ ਹੋਵੇ ਇਸ ਦੇ ਉੱਤੇ?
ਦੇਖੋ, ਪਹਿਲਾਂ ਹੀ ਇੰਨੇ ਪ੍ਰੋਜੈਕਟ ਪੁਰਾਣੇ, ਜਿਹੜਾ ਬੁੱਢਾ ਨਾਲਾ, ਕਿੰਨੀ ਮੇਰੀ ਬਿਆਲੀ ਸਾਲ ਦੀ ਉਮਰ ਆ, ਸ਼ੁਰੂ ਤੋਂ ਹੀ ਦੇਖੀ ਜਾਂਦੇ, ਉਹੀ ਨਹੀਂ ਸਾਫ਼ ਹੋਇਆ ਅਜੇ ਤੱਕ ਕਿਸੇ ਕੋਲ। ਹੋਰ ਜਿਹੜੇ ਪੁਰਾਣੀ ਪਾਰਟੀਆਂ ਨੇ ਕੀਤਾ ਕੀ ਆ ਲੁਧਿਆਣਾ ਸ਼ਹਿਰ
ਤੁਹਾਡੇ ਏਰੀਏ 'ਚ ਛੋਟੀ ਇੰਡਸਟਰੀ ਬਹੁਤ ਹੈਗੀ ਆ, ਉਸ ਨੂੰ ਲੈ ਕੇ ਵੀ ਕੋਈ ਕੰਮ ਕੀਤੇ ਜਾਣਗੇ?
ਬਿਲਕੁਲ, ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਊਗਾ। ਐਮਐਲਏ ਸਾਹਿਬ ਬੈਠੇ ਨੇ, ਸਾਰੀ ਲੀਡਰਸ਼ਿਪ ਦੇ ਨਾਲ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਸਾਰੇ ਸਿਰ ਜੋੜ ਕੇ ਬੈਠਾਂਗੇ ਕਿ ਲੁਧਿਆਣੇ ਲਈ ਦੀ ਬੈਸਟ ਕਰਾਂਗੇ।
ਤਾਂ ਬਿਲਕੁਲ ਇਹ ਤਸਵੀਰਾਂ ਨੇ, ਤਾਂ ਜਸ਼ਨ ਦੀਆਂ ਤਸਵੀਰਾਂ ਨੇ। ਤਾਂ ਹੁਣ ਇਹਨਾਂ ਨੂੰ ਸਹੁੰ ਚੁਕਾ ਦਿੱਤੀ ਗਈ ਆ, ਤਾਂ ਲੁਧਿਆਣੇ ਦੇ ਪ੍ਰੋਜੈਕਟਾਂ ਨੂੰ ਲੈ ਕੇ ਜਿਹੜੇ ਨੇ ਉਹ ਕੰਮ ਜਿਹੜੇ ਨੇ ਹੁਣ ਸ਼ੁਰੂ ਹੋ ਜਾਣਗੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ।